ਬੜੀਆਂ ਗਾਲਾਂ ਕੱਢੀਆਂ ਸਾਨੂੰ, ਬਹੁਤ ਸਾਨੂੰ, ਤੁਸੀਂ ਸਾਨੂੰ ਥੱਪੜ ਮਾਰੇ ਹੈ, ਸ਼ੀਸ਼ੇ ਵਿਖਾਏ ਹੈ। ਭਾਵੇਂ ਕੋਈ ਚੋਣਾਂ, ਪੰਜ ਚੋਣਾਂ ਹੋ ਗਈਆਂ, ਤੁਸੀਂ ਸਾਨੂੰ ਘਰਾਂ 'ਚ ਨਹੀਂ ਵੜਨ ਦਿੱਤਾ, ਲੋਕਾਂ ਨੇ ਸਾਨੂੰ ਬਾਹਰ ਕੱਢ ਦਿੱਤਾ। ਸਾਧ ਸੰਗਤ ਜੀ, ਹੱਡੀ ਪਸਲੀ ਟੁੱਟ ਜਾਵੇ ਤੇ ਜੁੜ ਸਕਦੀ ਹੈ, ਦਿਲ ਟੁੱਟ ਜਾਣ ਜੁੜ ਸਕਦੇ ਹੈ, ਲੇਕਿਨ ਇੱਕ ਮੈਂ ਤੁਹਾਨੂੰ ਕਹਿ ਸਕਦੀ ਹਾਂ ਕਿ ਜੇ ਕਿਸੇ ਦਾ ਭਰੋਸਾ ਟੁੱਟ ਜਾਏ ਨਾ, ਉਹ ਕਦੀ ਬਹਾਲ ਨਹੀਂ ਹੁੰਦਾ, ਉਹ ਕਦੀ ਬਹਾਲ ਨਹੀਂ ਹੁੰਦਾ। ਅੱਜ ਸਾਡਾ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਭਰੋਸਾ ਟੁੱਟ ਗਿਆ ਕਿਉਂਕਿ ਉਹਨੇ ਧਰਮ ਦਾ ਅਨਰਥ ਕਰ ਦਿੱਤਾ, ਉਹਨੇ ਧਰਮ 'ਚ ਦਖਲਅੰਦਾਜ਼ੀ ਕੀਤੀ, ਉਹਨੇ ਸਾਡੀਆਂ ਸਾਰੀਆਂ ਸੰਸਥਾਵਾਂ ਦਾ, ਰਹਿਤ ਮਰਿਆਦਾ ਦਾ ਘਾਣ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਘਾਣ ਜੋ ਉੱਥੇ ਹੋਇਆ। ਅੱਜ ਕੌਮ ਜਿਹੜੀ ਹੈ ਸਾਨੂੰ ਨਸੀਹਤਾਂ ਦੇ ਰਹੇ ਕਿ ਦੇਖਿਓ ਕਿਤੇ ਫਿਰ ਉਸੇ ਪਾਸੇ ਵੱਲ ਨਾ ਚੱਲ ਜਾਇਓ। ਜਦੋਂ ਅਸੀਂ ਪੁੱਛਦੇ ਸੀ ਨਾ ਬਾਦਲ ਸਾਹਿਬ, ਲੋਕੀ ਬੜੇ ਨਿਰਾਸ਼ ਨੇ, ਪੰਥ ਸਾਡੇ ਤੋਂ ਦੂਰ ਹੁੰਦਾ ਜਾ ਰਿਹਾ ਹੈ, ਸਾਡੇ ਕੋਲ ਦੂਰੀ ਬਰਦਾਸ਼ਤ ਨਹੀਂ ਹੁੰਦੀ, ਕੁਛ ਨਹੀਂ ਹੁੰਦਾ, ਇਹ ਦਿਨ ਆਉਂਦੇ ਜਾਂਦੇ ਹੀ ਹੈ, ਕਦੀ ਨਾ ਤਾਂ ਹੋ ਗਿਆ, ਕਦੀ ਠਾਹ ਹੋ ਗਿਆ, ਇੱਕ ਵਾਰੀ ਤਾਂ ਹੋ ਗਿਆ, ਇੱਕ ਵਾਰੀ ਠਾਹ ਹੋ ਗਿਆ, ਫਿਰ ਤਾਂ ਹੋ ਗਿਆ, ਠਾਹ ਹੋ ਗਿਆ। ਮੇਰਾ ਖਿਆਲ ਹੈ ਪੰਜ ਚੋਣਾਂ ਵਿੱਚ ਠਾਹ ਹੀ ਰਹਿੰਦਾ ਰਿਹਾ, ਤਾਂ ਆਇਆ ਹੀ। ਤੇਈ ਸਾਲ ਦੇ ਕਰੀਬ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਬਿਨਾਂ ਕਿਸੇ ਸ਼ਰਤ ਤੋਂ ਭਾਰਤੀ ਜਨਤਾ ਪਾਰਟੀ ਨੇ ਸਾਂਝ ਰੱਖੀ। ਉਸ ਵੇਲੇ ਬਹੁਤ ਚੰਗੀ ਸੀ ਜਦੋਂ ਮੰਤਰੀ ਬਣੇ ਬੀਬਾ ਹਰਸਿਮਰਤ ਕੌਰ ਬਾਦਲ, ਦੋ ਵਾਰ ਦਸ ਸਾਲ ਮੰਤਰੀ ਰਹੇ। ਕਿਸਾਨਾਂ ਦੀ ਗੱਲ ਆਈ, ਕਿਸੇ ਨੇ ਬੋਲਿਆ ਤੱਕ ਨਹੀਂ। ਉੱਥੇ ਕਾਨੂੰਨ ਪਾਸ ਹੋ ਗਿਆ, ਕਹਿੰਦੇ ਮੈਨੂੰ ਤਾਂ ਪਤਾ ਹੀ ਨਹੀਂ ਲੱਗਾ। ਇੰਨਾ ਝੂਠ, ਇੰਨਾ ਝੂਠ, ਹਰ ਚੀਜ਼। ਜੇ ਅੱਜ ਅਸੀਂ ਦੇਖਦੇ ਹਾਂ ਕਿ ਸਾਡਾ ਜੋ ਪੰਜਾਬ ਹੈ ਅੱਜ ਕਿੱਥੇ ਪਹੁੰਚ ਰਿਹਾ ਹੈ। ਤੁਸੀਂ ਬੜੇ ਲੋਕਾਂ ਨੇ ਸ- ਮ- ਮੁੱਖ ਮੰਤਰੀ ਬਣਾਤਾ ਤੁਹਾਡੇ ਤੇ ਇਲਾਕੇ ਦਾ ਮੁੱਖ ਮੰਤਰੀ। ਮੇਰੇ ਖਿਆਲ ਅੱਜ ਵੀ ਨਾ ਕੋਈ ਲਾਅ ਐਂਡ ਆਰਡਰ, ਨਾ ਕੋਈ ਡਿਵੈਲਪਮੈਂਟ। ਆਰਡੀਐਫ ਤੁਹਾਡਾ ਉੱਤੇ ਭਾਰਤ ਸਰਕਾਰ ਨੇ ਰੋਕਿਆ ਹੋਇਆ, ਟਾਈਮ ਤੁਹਾਨੂੰ ਕੋਈ ਦਿੰਦਾ ਨਹੀਂ। ਪ੍ਰਧਾਨ ਸ਼੍ਰੋਮਣੀ ਕਮੇਟੀ ਦਾ ਇੰਨਾ ਅਕਸ ਨੀਵਾਂ ਹੋ ਗਿਆ ਕਿ ਡੀਸੀ ਉਹਨੂੰ ਟਾਈਮ ਨਹੀਂ ਦਿੰਦਾ ਮਿਲਣ ਵਾਸਤੇ, ਕੋਈ ਸੀਐਮ ਟਾਈਮ ਨਹੀਂ ਦਿੰਦਾ ਮਿਲਣ ਵਾਸਤੇ, ਕੋਈ ਪ੍ਰਧਾਨ ਮੰਤਰੀ ਟਾਈਮ ਨਹੀਂ ਦਿੰਦਾ ਮਿਲਣ ਵਾਸਤੇ। ਆਹ ਹੈ ਸਾਡੇ ਅੱਜ ਹਾਲਾਤ। ਅੱਜ ਅਸੀਂ ਕਿਉਂ ਇਕੱਠੇ ਹੋਏ ਹਾਂ? ਸੰਸਾਰ ਵਿੱਚ ਕਦੀ ਕਦੀ ਧਰਮੀ ਮਨੁੱਖ ਜਿਹੜੇ ਹੈ ਉਹ ਸੰਸਾਰ 'ਚ ਪੈਦਾ ਹੁੰਦੇ ਹੈ, ਪਰ ਉਪਕਾਰੀ ਜੀਵ ਪੈਦਾ ਹੁੰਦੇ ਹੈ ਜਿਹੜੇ ਧਰਮ ਦਾ ਪ੍ਰਚਾਰ ਪ੍ਰਸਾਰ ਕਰਕੇ, ਜਿਹੜੇ ਸਮਾਜ ਦੀ ਸੇਵਾ ਕਰਕੇ, ਦੇਸ਼ ਕੌਮ ਦੀ ਸੇਵਾ ਕਰਕੇ ਉਹ ਆਪਣੇ ਫਰਜ਼ ਨਿਭਾ ਕੇ ਜਾਂਦੇ ਹੈ। ਦੋ ਤਰ੍ਹਾਂ ਦੇ ਸੰਸਾਰ 'ਚ ਲੋਕ ਆਉਂਦੇ ਆ, ਇੱਕ ਤੇ ਨਿੱਜੀ ਸੇਵਾਵਾਂ, ਇੱਕ ਸੰਸਾਰ ਦੇ ਲੋਕਾਂ ਦੀਆਂ ਸੇਵਾਵਾਂ, ਧਰਮ ਦੀਆਂ ਸੇਵਾਵਾਂ। ਮੈਂ ਸਮਝਦੀ ਹਾਂ ਕਿ ਸੰਤ ਹਰਚੰਦ ਸਿੰਘ ਜੀ ਲੌਂਗੋਵਾਲ ਸਾਹਿਬ ਨੇ ਦੁਨੀਆ ਵਾਸਤੇ ਆਪਣਾ ਜੀਵਨ ਜੀਵਿਆ। ਉੱਨੀ ਸੌ ਬੱਤੀ ਵਿੱਚ ਪੈਦਾ ਹੋਏ, ਬੜੇ ਸ਼ਾਂਤ ਚਿੱਤ, ਬੜੇ ਹੀ ਨਿਮਰਤਾ ਵਾਲੇ, ਬੜੇ ਸਹਿਜ ਸੁਭਾਅ ਵਾਲੇ, ਇੱਕ ਧਾਰਮਿਕ ਸ਼ਖਸੀਅਤ।
ਰਾਜਸੀ ਨੇਤਾ ਵੀ ਬਣੇ ਪਰ ਧਰਤੀ ਨਾਲ ਜੁੜੇ ਰਹੇ, ਧਰਮ ਨੂੰ ਆਧਾਰ ਬਣਾ ਕੇ ਰੱਖਿਆ। ਉਹ ਸਨ ਸੰਤ ਹਰਚਰਨ ਸਿੰਘ ਜੀ ਲੌਂਗੋਵਾਲ ਸਾਹਿਬ। ਮੋਰਚਿਆਂ ਦੀ ਗੱਲ ਆਈ ਹੈ ਕਿ ਲੌਂਗੋਵਾਲ ਸਾਹਿਬ ਨੇ ਧਰਮ ਯੁੱਧ ਮੋਰਚਾ ਆਪਣੀ ਅਗਵਾਈ ਵਿੱਚ ਲਾਇਆ। ਐਮਰਜੈਂਸੀ ਦਾ ਮੋਰਚਾ ਲੌਂਗੋਵਾਲ ਸਾਹਿਬ ਦੀ ਅਗਵਾਈ 'ਚ ਲੜਿਆ ਗਿਆ। ਸਾਧ ਸੰਗਤ ਜੀ, ਦੁਨੀਆ ਤੇ ਵਿਰਲੇ ਲੋਕ ਹੁੰਦੇ ਆ ਜਿਹੜੇ ਆਪਣੇ ਆਪ ਨੂੰ ਲੋਕਾਂ ਵਾਸਤੇ ਕੁਰਬਾਨ ਕਰ ਜਾਣ। ਅੱਜ ਉਨਤਾਲੀਵੀਂ ਬਰਸੀ ਅਸੀਂ ਮਨਾ ਰਹੇ ਹਾਂ। ਮਾਨਯੋਗ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਸਾਹਿਬ, ਪਰਮਿੰਦਰ ਸਿੰਘ ਜੀ ਢੀਂਡਸਾ ਸਾਹਿਬ, ਸਾਡੇ ਸੁਧਾਰ ਲਹਿਰ ਦੇ ਕਨਵੀਨਰ ਸਰਦਾਰ ਬਡਾਲਾ ਸਾਹਿਬ, ਚੰਦੂ ਮਾਜਰਾ ਸਾਹਿਬ, ਬਾਕੀ ਸਾਰੇ ਮੇਰੇ ਵੀਰ ਬੈਠੇ ਹੈ। ਇਹਨਾਂ ਨੇ ਇੱਕ ਯਤਨ ਕੀਤਾ ਕਿ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰੀਏ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੇ ਹੋਵੋ ਜੋਰੀ, ਗੁਰਮੁਖ ਬੈਸੋ ਸਫਾ ਵਿਛਾਏ। ਗੁਰਮੁਖ ਜਦੋਂ ਸਫਾ ਵਿਛਾ ਕੇ ਬੈਠਦੇ ਹੈ ਨਾ, ਉਹ ਫਿਰ ਗੁਰਮਤਿ ਕਰਦੇ ਹੈ। ਕਿਹੜੇ ਗੁਰਮਤਿ? ਆਪਣੀ ਧਰਮ ਦੀ ਗੱਲ, ਆਪਣੀ ਕੌਮ ਦੀ ਤਕਦੀਰ, ਆਪਣੇ ਸਮਾਜ ਨੂੰ ਉੱਚਾ ਚੁੱਕਣ ਦੀ ਗੱਲ। ਇਹ ਸਾਰੀਆਂ ਗੱਲਾਂ ਇਹ ਇਸੇ ਵਿੱਚ ਆ ਰਹੀਆਂ ਹਨ ਕਿ ਅਸੀਂ ਅੱਗੋਂ ਕਿੱਦਾਂ ਵਧਣਾ। ਮੈਂ ਲੰਬਾ ਭਾਸ਼ਣ ਹੋ ਜਾਏਗਾ ਜੇ ਮੈਂ ਜ਼ਿਆਦਾ ਗੱਲ ਕੀਤੀ। ਅੱਜ ਇਹ ਸਾਰੇ ਕਿਉਂ ਇਕੱਠੇ ਹੋਏ ਹੈ? ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ। ਇਹ ਅੱਜ ਸਾਡੇ ਜਿੱਦਾਂ ਤੀਰ ਵੱਜਦੇ ਹੈ ਨਾ, ਜਦੋਂ ਅਣਖ ਆਉਂਦੀ ਹੈ ਉਦੋਂ ਮਨੁੱਖ ਜਿਹੜਾ ਫਿਰ ਅੱਗੇ ਵੱਧਦਾ। ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਮੈਨੂੰ ਰਸਤੇ 'ਚ ਕੋਈ ਪੁੱਛ ਰਿਹਾ ਸੀ ਪੱਤਰਕਾਰ ਕਿ ਦੋ akali dal ਇਸ ਵੇਲੇ ਲੱਗੇ ਹੈ। ਮੈਂ ਕਿਹਾ ਜੀ, ਇੱਕ ਤੇ ਜਿਹੜਾ akali dal ਦਾ ਲੀਡਰ ਜੜ੍ਹਾਂ ਵਿੱਚ ਬੈਠਾ ਹੋਇਆ ਉਹ ਹੈ, ਤੇ ਦੂਜਾ ਉਹ ਹੈ ਜਿਹੜਾ ਸ਼੍ਰੋਮਣੀ akali dal ਦੇ ਹਮਦਰਦੀ ਬਣ ਕੇ ਤੇ ਸੁਧਾਰ ਕਰਨ ਵਾਸਤੇ ਤੁਰੇ ਹੈ। ਇਹ ਸਾਰੇ ਸੁਧਾਰ ਕਰਨ ਲਈ ਤੁਰੇ ਹੈ। ਜੋ ਨੁਕਸਾਨ ਹੋਇਆ, ਤੁਸੀਂ ਬੜੀਆਂ ਗਾਲਾਂ ਕੱਢੀਆਂ ਸਾਨੂੰ, ਬਹੁਤ ਸਾਨੂੰ ਤੁਸੀਂ ਸਾਨੂੰ ਥੱਪੜ ਮਾਰੇ ਹੈ, ਸ਼ੀਸ਼ੇ ਵਿਖਾਏ ਹੈ। ਭਾਵੇਂ ਕੋਈ ਚੋਣਾਂ, ਪੰਜ ਚੋਣਾਂ ਹੋ ਗਈਆਂ, ਤੁਸੀਂ ਸਾਨੂੰ ਘਰਾਂ 'ਚ ਨਹੀਂ ਵੜਨ ਦਿੱਤਾ, ਲੋਕਾਂ ਨੇ ਸਾਨੂੰ ਬਾਹਰ ਕਰ ਦਿੱਤਾ। ਸਾਧ ਸੰਗਤ ਜੀ, ਮਨੁੱਖ ਹਰ ਚੀਜ਼ ਸਹਾਰ ਸਕਦਾ ਹੈ, ਲੇਕਿਨ ਆਪਣੇ ਕੌਮ ਦੀ ਦੂਰੀ ਨਹੀਂ ਸਹਾਰ ਸਕਦਾ, ਆਪਣੀ ਪੰਥ ਦੀ ਦੂਰੀ ਨਹੀਂ ਸਹਾਰ ਸਕਦਾ। ਹੁਣ ਜੇ ਕਹੀਏ, ਕਈ ਵਾਰੀ ਕਹਿ ਦਿੰਦੇ ਜੀ ਤੁਸੀਂ ਫੇਰ ਇਕੱਠੇ ਹੋ ਜਾਣਾ। ਸਾਧ ਸੰਗਤ ਜੀ, ਹੱਡੀ ਪਸਲੀ ਟੁੱਟ ਜਾਵੇ ਤੇ ਜੁੜ ਸਕਦੀ ਹੈ, ਦਿਲ ਟੁੱਟ ਜਾਣ ਜੁੜ ਸਕਦੇ ਹੈ, ਲੇਕਿਨ ਇੱਕ ਮੈਂ ਤੁਹਾਨੂੰ ਕਹਿ ਸਕਦੀ ਹੈ ਕਿ ਜੇ ਕਿਸੇ ਦਾ ਭਰੋਸਾ ਟੁੱਟ ਜਾਏ ਨਾ, ਉਹ ਕਦੀ ਬਹਾਲ ਨਹੀਂ ਹੁੰਦਾ, ਉਹ ਕਦੀ ਬਹਾਲ ਨਹੀਂ ਹੁੰਦਾ। ਅੱਜ ਸਾਡਾ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਭਰੋਸਾ ਟੁੱਟ ਗਿਆ ਕਿਉਂਕਿ ਉਹਨੇ ਧਰਮ ਦਾ ਅਨਰਥ ਕਰ ਦਿੱਤਾ, ਉਹਨੇ ਧਰਮ 'ਚ ਦਖਲਅੰਦਾਜ਼ੀ ਕੀਤੀ, ਉਹਨੇ ਸਾਡੀਆਂ ਸਾਰੀਆਂ ਸੰਸਥਾਵਾਂ ਦਾ, ਰਹਿਤ ਮਰਿਆਦਾ ਦਾ ਘਾਣ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਘਾਣ ਜੋ ਉੱਥੇ ਹੋਇਆ। ਅੱਜ ਕੌਮ ਜਿਹੜੀ ਹੈ ਸਾਨੂੰ ਨਸੀਹਤਾਂ ਦੇ ਰਹੇ ਕਿ ਦੇਖਿਓ ਕਿਤੇ ਫਿਰ ਉਸੇ ਪਾਸੇ ਵੱਲ ਨਾ ਚੱਲ ਜਾਇਓ। ਮੈਂ ਸਮਝਦੀ ਹਾਂ ਤੁਸੀਂ ਬਹੁਤ ਸਿਆਣੇ ਹੋ। ਸੰਗਰੂਰ ਜਦੋਂ ਅਸੀਂ ਬੜੇ ਹੀ ਇੱਥੇ ਆ ਕੇ ਮੇਲਾ ਲੱਗਾ ਸੀ ਬਾਹਰ, ਮੈਂ ਕਿਹਾ ਲੋਕੀ ਜਾ ਰਹੇ ਆ ਕਿ ਆ ਕੋਈ ਜਾ ਰਿਹਾ ਸੀ, ਕੋਈ ਆ ਰਿਹਾ ਸੀ, ਬਾਹਰ ਵੀ ਮੇਲਾ, ਜਦੋਂ ਅੰਦਰ ਆਏ ਤੇ ਅੰਦਰ ਵੀ ਮੇਲਾ। ਏਡਾ ਵੱਡਾ ਇਕੱਠ, ਮੇਰਾ ਖਿਆਲ ਹੈ ਇੰਨੀ ਗਰਮੀ ਵਿੱਚ ਜੇ ਅੱਜ ਹੋਇਆ ਤੇ ਇਹ ਸਾਰੇ ਤੁਹਾਡੇ ਅੰਦਰ ਦੀ ਤੜਪ ਦਿਸਦੀ ਹੈ, ਇਹ ਪੰਥ ਦਾ ਦਰਦ ਦਿਸਦਾ ਹੈ। ਤੁਸੀਂ ਚਾਹੁੰਦੇ ਹੋ ਸ਼੍ਰੋਮਣੀ akali dal, ਚਾਹੁੰਦੇ ਹੋ ਨਾ ਸ਼੍ਰੋਮਣੀ akali dal ਤਕੜਾ ਹੋਵੇ? ਚਾਹੁੰਦੇ ਹੋ ਸ਼੍ਰੋਮਣੀ akali dal ਤਕੜਾ ਹੋਵੇ? ਚਾਹੁੰਦੇ ਹੋ? Very good. ਤੁਹਾਡੇ ਅੰਦਰ ਦਰਦ ਹੈ, ਤੁਸੀਂ ਨਹੀਂ ਚਾਹੁੰਦੇ ਸ਼੍ਰੋਮਣੀ akali dal ਕਮਜ਼ੋਰ ਹੋਵੇ। ਦੁਨੀਆ 'ਚ ਵਸਦੇ ਸਿੱਖ ਪੰਜਾਬੀ ਹਰ ਵੇਲੇ ਟੈਲੀਫੋਨ ਤੇ ਹੀ ਕਹਿੰਦੇ ਆ, ਦੇਖਿਓ ਸ਼੍ਰੋਮਣੀ akali dal ਖਤਮ ਨਾ ਹੋ ਜਾਵੇ। ਨਹੀਂ ਖਤਮ ਹੋ ਸਕਦਾ। ਇਹ ਉਸਰਿਆ ਕਿੱਥੇ ਸੀ? ਇਹ ਅਕਾਲ ਪੁਰਖ ਦੀ ਫੌਜ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸ਼੍ਰੋਮਣੀ akali dal ਬਣਿਆ ਸੀ ਉੱਨੀ ਸੌ ਵੀਹ ਦੇ ਵਿੱਚ। ਉਹ ਜਿਸ ਦੇ ਜੜ੍ਹਾਂ ਦੇ ਵਿੱਚ ਤੁਹਾਡੇ ਬਜ਼ੁਰਗਾਂ ਦਾ ਮਿੱਧ ਪਈ ਹੋਵੇ, ਖੁਰਾਕ ਤੁਹਾਡੇ ਬਜ਼ੁਰਗਾਂ ਦੀ ਸੀਨੇ ਦੀ ਖੁਰਾਕ ਪਈ ਹੋਵੇ, ਜਿਸ ਦੀਆਂ ਜੜ੍ਹਾਂ ਵਿੱਚ ਸਿੰਜ ਕੇ ਖੂਨ ਜਿਹੜਾ ਤੁਹਾਡੇ ਵੱਡਿਆਂ ਵਡੇਰਿਆਂ ਦਾ ਪਿਆ ਹੋਵੇ, ਉਹ ਕਿੱਦਾਂ ਪਾਰਟੀ ਖਤਮ ਹੋ ਸਕਦੀ ਹੈ? ਸ਼੍ਰੋਮਣੀ akali dal ਨਹੀਂ ਖਤਮ ਹੋ ਸਕਦਾ। akali dal ਜਿਉਂਦਾ ਰਹੇਗਾ, ਜੁਗੋ ਜੁਗ ਵੱਧਦਾ ਜਾਏਗਾ। ਲੇਕਿਨ ਉਹ ਲੋਕ ਦੁਨੀਆ ਤੋਂ ਜਾਣਗੇ ਜਿਨ੍ਹਾਂ ਲੋਕਾਂ ਨੇ ਖੋਰਾ ਲਾਇਆ, ਜਿਨ੍ਹਾਂ ਲੋਕਾਂ ਨੇ ਸ਼੍ਰੋਮਣੀ akali dal ਕਮਜ਼ੋਰ ਕੀਤਾ। ਜਦੋਂ ਅਸੀਂ ਪੁੱਛਦੇ ਸੀ ਨਾ ਬਾਦਲ ਸਾਹਿਬ, ਲੋਕੀ ਬੜੇ ਨਿਰਾਸ਼ ਨੇ, ਪੰਥ ਸਾਡੇ ਤੋਂ ਦੂਰ ਹੁੰਦਾ ਜਾ ਰਿਹਾ ਹੈ, ਸਾਡੇ ਕੋਲ ਦੂਰੀ ਬਰਦਾਸ਼ਤ ਨਹੀਂ ਹੁੰਦੀ, ਕੁਛ ਨਹੀਂ ਹੁੰਦਾ। ਇਹ ਦਿਨ ਆਉਂਦੇ ਜਾਂਦੇ ਹੀ ਹੈ, ਕਦੀ ਨਾ ਤਾਂ ਹੋ ਗਿਆ, ਕਦੀ ਠਾਹ ਹੋ ਗਿਆ, ਇੱਕ ਵਾਰੀ ਤਾਂ ਹੋ ਗਿਆ, ਇੱਕ ਵਾਰੀ ਠਾਹ ਹੋ ਗਿਆ, ਫਿਰ ਤਾਂ ਹੋ ਗਿਆ, ਠਾਹ ਹੋ ਗਿਆ। ਮੇਰਾ ਖਿਆਲ ਹੈ ਪੰਜ ਚੋਣਾਂ ਵਿੱਚ ਠਾਹ ਹੀ ਰਹਿੰਦਾ ਰਿਹਾ, ਤਾਂ ਆਇਆ ਹੀ। ਇਸ ਕਰਕੇ ਸਾਰਿਆਂ ਨੇ ਸੋਚਿਆ ਅਸੀਂ ਤੇ ਹੁਣ ਜਾਣ ਵਾਲੇ ਹਾਂ। ਅਬ ਇੱਥੇ ਦੇਖ ਰਹੀ ਹੈ ਸਾਰੇ ਪੰਤਾਲੀ ਸਾਲ ਤੋਂ ਥੱਲੇ ਕੋਈ ਵਿਰਲਾ ਹੀ ਬੈਠਾ ਹੋਣਾ, ਚਾਲੀ ਪੰਤਾਲੀ ਸਾਲ ਤੋਂ ਥੱਲੇ ਕੋਈ ਵਿਰਲਾ ਬੈਠਾ ਹੋਣਾ ਇੱਥੇ ਪੰਡਾਲ ਦੇ ਵਿੱਚ, ਸਾਰੇ ਪੰਤਾਲੀ ਸਾਲ ਤੋਂ ਉੱਪਰ ਵਾਲੇ ਹੀ ਹੈ। ਨੌਜਵਾਨ ਕਿੱਥੇ ਗਏ? ਨੌਜਵਾਨ ਦਾ ਭਰੋਸਾ ਕਿੱਥੇ ਗਿਆ? ਨੌਜਵਾਨ ਕਿਉਂ ਟੁੱਟ ਗਿਆ? ਰਾਹ ਜਾਂਦੇ ਨਾਅਰੇ ਲਾਉਂਦੇ ਹੁੰਦੇ ਸੀ ਕਿ ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਉਹ ਮੰਗਿਆ ਸੀ ਸੰਤ ਹਰਚੰਦ ਸਿੰਘ ਜੀ ਲਾਗੋਵਾਲ ਸਾਹਿਬ। ਪਾਣੀ ਦੀ ਗੱਲ ਕਿ ਪੰਜਾਬ ਦਾ ਪਾਣੀ ਕਿਤੇ ਨਹੀਂ ਜਾਣ ਦਿਆਂਗੇ, ਉਹ ਮੰਗਿਆ ਸੀ ਸੰਤ ਹਰਚੰਦ ਸਿੰਘ ਜੀ ਲੌਂਗੋਵਾਲ ਨੇ। ਸਾਧ ਸੰਗਤ ਜੀ, ਇਹ ਗੱਲਾਂ ਕੌਣ ਕਰੇਗਾ? ਅੱਜ ਤੇ ਸਾਡੇ ਸਾਹਮਣੇ ਹੀ ਸਾਡੇ ਹਰਿਆਣਾ ਕਮੇਟੀ ਵੱਖਰੀ ਬਣ ਗਈ, ਕੋਈ ਬੋਲਿਆ ਨਹੀਂ, ਨਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ, ਨਾ ਸ਼੍ਰੋਮਣੀ akali dal ਦਾ ਪ੍ਰਧਾਨ। ਹਜੂਰ ਸਾਹਿਬ ਵੱਖਰਾ ਬੋਰਡ ਬਣ ਗਿਆ, ਕੋਈ ਨਹੀਂ ਬੋਲਿਆ। ਕਿਉਂ? ਅੱਜ ਸਾਨੂੰ ਕਹਿੰਦੇ ਆ ਜੀ ਇਹਨਾਂ ਦੇ ਪਿੱਛੇ ਭਾਜਪਾ ਨੱਚਦੀ ਹੈ। ਅਫਸੋਸ ਦੀ ਗੱਲ ਇਹ ਹੈ, ਤੇਈ ਸਾਲ ਦੇ ਕਰੀਬ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਬਿਨਾਂ ਕਿਸੇ ਸ਼ਰਤ ਤੋਂ ਭਾਰਤੀ ਜਨਤਾ ਪਾਰਟੀ ਨਾਲ ਸਾਂਝ ਰੱਖੀ। ਉਸ ਵੇਲੇ ਬਹੁਤ ਚੰਗੀ ਸੀ ਜਦੋਂ ਮੰਤਰੀ ਬਣੇ ਬੀਬਾ ਹਰਸਿਮਰਤ ਕੌਰ ਬਾਦਲ, ਦੋ ਵਾਰ ਦਸ ਸਾਲ ਮੰਤਰੀ ਰਹੇ। ਕਿਸਾਨਾਂ ਦੀ ਗੱਲ ਆਈ, ਕਿਸੇ ਨੇ ਬੋਲਿਆ ਤੱਕ ਨਹੀਂ। ਉੱਥੇ ਕਾਨੂੰਨ ਪਾਸ ਹੋ ਗਿਆ, ਕਹਿੰਦੇ ਮੈਨੂੰ ਤਾਂ ਪਤਾ ਹੀ ਨਹੀਂ ਲੱਗਾ। ਇੰਨਾ ਝੂਠ, ਇੰਨਾ ਝੂਠ, ਹਰ ਚੀਜ਼। ਜੇ ਅੱਜ ਅਸੀਂ ਦੇਖਦੇ ਹਾਂ ਕਿ ਸਾਡਾ ਜੋ ਪੰਜਾਬ ਹੈ ਅੱਜ ਕਿੱਥੇ ਪਹੁੰਚ ਰਿਹਾ ਹੈ। ਤੁਸੀਂ ਬੜੇ ਲੋਕਾਂ ਨੇ ਸ- ਮ- ਮੁੱਖ ਮੰਤਰੀ ਬਣਾਤਾ ਤੁਹਾਡੇ ਤੇ ਇਲਾਕੇ ਦਾ ਮੁੱਖ ਮੰਤਰੀ। ਮੇਰੇ ਖਿਆਲ ਅੱਜ ਵੀ ਨਾ ਕੋਈ ਲਾਅ ਐਂਡ ਆਰਡਰ, ਨਾ ਕੋਈ ਡਿਵੈਲਪਮੈਂਟ। ਆਰਡੀਐਫ ਤੁਹਾਡਾ ਉੱਤੇ ਭਾਰਤ ਸਰਕਾਰ ਨੇ ਰੋਕਿਆ ਹੋਇਆ, ਟਾਈਮ ਤੁਹਾਨੂੰ ਕੋਈ ਦਿੰਦਾ ਨਹੀਂ। ਪ੍ਰਧਾਨ ਸ਼੍ਰੋਮਣੀ ਕਮੇਟੀ ਦਾ ਇੰਨਾ ਅਕਸ ਨੀਵਾਂ ਹੋ ਗਿਆ ਕਿ ਡੀਸੀ ਉਹਨੂੰ ਟਾਈਮ ਨਹੀਂ ਦਿੰਦਾ ਮਿਲਣ ਵਾਸਤੇ, ਕੋਈ ਸੀਐਮ ਟਾਈਮ ਨਹੀਂ ਦਿੰਦਾ ਮਿਲਣ ਵਾਸਤੇ, ਕੋਈ ਪ੍ਰਧਾਨ ਮੰਤਰੀ ਟਾਈਮ ਨਹੀਂ ਦਿੰਦਾ ਮਿਲਣ ਵਾਸਤੇ। ਆਹ ਹੈ ਸਾਡੇ ਅੱਜ ਹਾਲਾਤ। ਕਰੋ ਤਾਂ ਜੋ ਸਾਡੀ ਫੌਜ ਜਿਹੜੀ ਹੈ ਕਰਦੇ ਸੁਧਾਰ ਲੈਣ ਦੀ ਬਣ ਜੇ, ਆਉਣ ਵਾਲੇ ਸਮੇਂ 'ਚ ਅਸੀਂ ਤਕੜੇ ਹੋਈਏ। ਤੁਹਾਡਾ ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ। ਗੁਰੂ ਕਿਰਪਾ ਕਰੇ। ਅਸੀਂ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਆਏ। ਤੁਸੀਂ ਤਕੜੇ ਹੋ ਕੇ ਪਹੁੰਚੇ ਹੋ, ਬੜੀ ਵੱਡੀ ਗਿਣਤੀ ਸੀ। ਚਲੋ ਗਰਮੀ ਸੀ ਜ਼ਿਆਦਾ, ਥੋੜਾ ਬਹੁਤਾ ਰਸ਼ ਪੈਣ ਕਰਕੇ ਕੋਈ ਸੰਗਤਾਂ ਬਾਹਰ ਵੀ ਚੱਲ ਗਈਆਂ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।